ਇਹ ਸਿੱਖ ਸਕਦਾ ਕੁਛ।
ਇਹਨੂੰ ਬੁਲਾ।
ਹਾਂ, ਕੱਲ ਇੱਥੋਂ ਵਧੀਆ ਯਾਰ ਵਿਚਾਰਾ, ਥੋੜਾ ਜਿਹਾ ਨਰਵਸ ਹੋ ਜਾਂਦਾ ਹੈ।
ਅੱਜ ਬਾਲਾ ਹੋ ਰਿਹਾ ਹਨਾ।
ਐਕਟਰ ਵਧੀਆ ਸਾਡਾ ਇਹ, ਗੁੱਡ ਐਕਟਰ ਹੈ ਸਾਡਾ ਇਹ। ਇਹ ਰੋਲ ਦਾ ਬਹੁਤ ਵਧੀਆ ਕਰਦਾ ਇਹ, ਰੋਣ ਧੋਣ ਵਾਲੇ ਦਾ।
ਇਹੋ ਜੀ ਫਿਰ ਕੀ ਕਰੀਏ,
ਰੋਣ ਧੋਣ ਵਾਲੇ ਦਾ ਸਾਰਾ ਐਕਟਰ ਵਧੀਆ।
ਐਂਡਾ ਹਨਾ, ਬਸ ਅੱਖ ਝਪਕਣੀ ਭੁੱਲ ਜਾਂਦੇ ਇਹ।
ਕਬੂਤਰ ਵਾਲੀ ਅੱਖ ਹੈ, ਉਧਰ ਜ਼ਿਆਦਾ ਰਹਿੰਦੀ ਕੁੜੀਆਂ ਦੀ।
ਫਿਰ ਤਾਂ ਬਾਜ ਵਾਲੀ ਹੈ, ਫਿਰ ਤਾਂ ਬਾਜ ਵਾਲੀ ਹੈ।
ਹੈਂ, ਤੀਵੀਂ ਆਵਾਜ਼ ਵਾਲੀ।
ਹੈਂ ਕੀ ਵਾਲੀ
ਅੱਜ ਕੱਲ ਮੁੰਡਿਆਂ ਦੀ ਕੁੜੀਆਂ ਵਿੱਚ ਰਹਿੰਦੀ।
ਗਾਣੇ ਦੇ ਬਹੁਤ ਕਮੈਂਟ ਆ ਰਹੇ ਤੇ ਕਹਿੰਦੇ ਬਹੁਤ ਸੋਹਣਾ ਗਾਣਾ ਮੁੰਡਾ ਦਲਜੀਤ ਆ ਕਹਿੰਦੇ ਨਰੀ,
ਗਾਣਾ ਤਾਂ ਚੁੱਕੀ ਲੈਂਦਾ ਸੀ।
ਫਿਰ ਦਲਜੀਤ ਨੇ ਚਮਕੀਲਾ ਮੂਵੀ ਨਹੀਂ ਕਰੀ ਤਾਂ ਲੱਗਿਆ ਉਹਨਾਂ ਨੂੰ।
ਸਮਝ ਗਏ।
ਉਹੀ ਗੱਲਾਂ ਯਾਰ ਇਹਨਾਂ ਦੀਆਂ।
ਬਚਪਨ ਦੀ
ਮੇਰੇ ਢੋਲਕੀ ਤੇ ਉਹ ਸੀ ਨਹੀਂ, ਉਧਰ ਦੇਖ, ਉਧਰ ਦਿਖਾਉਣਾ ਮੈਂ
ਉਹਨੂੰ ਬੁਲਾ ਫਿਰ ਢੋਲਕ ਨੂੰ, ਢੋਲਕ ਆਈਏ ਸਾਡਾ ਬਾਈ ਦਾ ਢੋਲਕ ਵਾ
ਢੋਲਕ ਮਾਸਟਰ। ਟਿੱਕੀ ਹੈ ਟਿੱਕੀ,
ਮੈਂ ਵੀ ਇਹੀ ਲੱਗਿਆ ਸੀਗਾ।
ਟਿੱਕੀ
ਟਿੱਕੀ ਆ ਲੈ ਆਈ ਵੇ, ਇੱਕ ਸਾਬਣ ਦੀ ਟਿੱਕੀ ਵੀ ਟਿੱਕੀ ਆ ਲੈ ਆਈ ਵੇ।
ਵੇ ਮੈਂ ਨਾ ਜੰਮਦੀ ਵੇ ਨਛੱਤਰਾ ਨਛੱਤਰਾ, ਮੇਰੇ ਪਾਪਾ ਨੂੰ ਨਛੱਤਰ ਹੈ, ਮੈਂ ਤਾਂ ਕਰਕੇ ਮੈਂ ਥੋੜੀ ਦੇਰ ਲਈ ਗਾਣਾ ਗਾ ਰਿਹਾ।
ਜੋਗਿੰਦਰਾ ਉਹ ਕਰ, ਉਧਰ ਉਧਰ ਕਰ ਯਾਰ, ਜਿਹੜਾ ਬੋਲਦਾ ਮੁੰਡਾ ਦੇਖ ਰਿਹਾ
ਨਛੱਤਰਾ ਕੀ ਨੂੰ ਬਹੂ ਬਣਾਉਂਦਾ।
ਆ ਜਾ ਬਈ,
ਨਛੱਤਰਾ ਕਿਹਨੂੰ ਜੰਮਦਾ ਵੇ।
ਵੇ ਮੈਂ ਨਾ ਜੰਮ ਪੇ, ਜੇ ਮੈਂ ਮੰਮੀ ਨਾ ਜੰਮਦੀ, ਮੇਰਾ ਪਾਪਾ ਸੀ ਨਾ ਵਿਆਹ ਕਰਾਉਂਦਾ ਤੇ ਮੈਨੂੰ।
ਰੈਡੀ, ਐਕਸ਼ਨ। ਯਾਰ ਇੰਨਾ ਤੇਰੇ ਕੀ ਭੈਣਾ ਪਿੱਛੇ ਪੈਟਰੋਲ ਪਾ ਕੇ ਅੱਗ ਲਾਈ ਹੋਈ ਆ, ਹੌਲੀ ਤੋਰਾ, ਤੇਰਾ ਫੀਲ ਕੀ ਤੀ ਉਰੇ ਉਰੇ ਕੀ ਫੀਲ ਦੀ ਜਾਂਦਾ, ਹੌਲੀ ਤੋਂ ਥੋੜਾ ਜਿਹਾ।
ਹੌਲੀ ਚੱਲ। ਰਾਣਾ ਕਹਿੰਦਾ ਤੂੰ ਰਿਐਕਸ਼ਨ ਸਿਖਾਉਣ ਲੱਗ ਗਿਆ, ਥੱਲੇ ਕਲਾਸਾਂ ਲਾਇਆ ਕਰ। ਭੈਣ ਰੋਵਰ ਦੇ ਕਮੈਂਟ ਆਉਣ ਲੱਗ ਜਾਂਦੇ ਤੈਨੂੰ, ਕਹਿੰਦਾ ਤੁਸੀਂ ਰਿਐਕਸ਼ਨ ਸਿਖਾਇਆ ਕਰੋ ਬਈ, ਕਹਿੰਦਾ ਤੁਹਾਡੇ ਲਈ ਕਲਾਸਾਂ ਲਾਇਆ ਕਰਾਂਗੇ। ਆਲੂ ਤੁਹਾਨੂੰ ਸਿਖਾਵਾਂਗੇ ਅੱਖ ਚਾੜਨੀ। ਹੁਣ ਵੀ ਭਰ ਗਈ ਓਏ, ਹੁਣ ਵੀ ਭਰ ਗਈ।
ਰੈਡੀ,
ਹੌਲੀ ਆ।
ਉੱਥੇ ਹੋ ਆ ਤੂੰ।
ਜਿਹੜਾ ਬਿ- ਬਿਸਕੁਟ ਆ ਚੌਵੀ ਕੈਰਟ, ਡਲੀ
ਇੱਕ ਡਲੀ ਵੀ ਹੁੰਦੀ ਆ।
ਉਹ ਹੁੰਦਾ
ਨਹੀਂ, ਬਿਸਕੁਟ ਜਿੱਦਾਂ ਆਪਾਂ ਕਹਦੇ ਨਾ ਚੌਵੀ ਕੈਰਟ ਦਾ
ਉੱਥੇ ਹੋਇਆ ਫਿਰ ਤੂੰ ਵੀ ਖੜਾ ਹੈਂ,
ਰੱਤੀ ਭਰ ਦੀ ਸ਼ਾਮ ਬੰਦ।
ਨਾ ਉਧਰ ਘਰੇ ਪਤਾ ਨਹੀਂ ਉੱਧਰ ਵਰਤ ਜਾ।
ਵੀ ਘੈਂਟਾ ਪੈਸਾ ਇਨਵੈਸਟ ਕਰਨ ਦਾ ਵਧੀਆ ਤਰੀਕਾ ਗੋਲਡ ਵਗੈਰਾ।
ਇਹ ਦੋ ਸਾਡੇ ਉਹ ਨੇ ਬਿਜ਼ਨਸਮੈਨ ਨੇ। ਆਹ ਤਾਂ ਹਰਸ਼ਦ ਮਹਿਤਾ ਹੈ,
ਹਾਂਜੀ,
ਖੜਾ ਹੋ ਜਾ ਫਿਰ ਤੂੰ ਨਾਲ
ਹੁਣ ਜੇ ਮੈਂ ਜ਼ਮੀਨਾਂ ਵੀ ਜਿਵੇਂ ਆਪਾਂ ਪਹਿਲਾਂ ਗੱਲ ਕਰੀਏ, ਜ਼ਿਆਦਾ ਚਾਹੀਦਾ ਬਈ।
ਖੜਾ ਹੋ ਜਾ ਬਰਾਬਰ।
ਹੂੰ
ਆਹ ਤਾਂ ਹਰਸ਼, ਆਹ ਤਾਂ ਸਾਡਾ ਹਰਸ਼ਦ ਮਹਿਤਾ ਦੇਖੋ।
ਬਾਕੀ ਆ ਬਈ ਸਾਡਾ ਨਿਊ ਬਿਜ਼ਨਸਮੈਨ ਬਣਨ ਜਾ ਰਿਹਾ ਹੈ Bill Gates.
ਬਿਲ ਗੇਟਸ।
Experience ਇਹਦਾ ਵੀ ਬਹੁਤ ਆ
ਦੱਸੋ
ਇਹ ਅੰਬਾਨੀ ਆ।
ਬਈ। ਹਾਂਜੀ, ਐਡੇ ਨਹੀਂ ਪੈਸੇ ਉਹ ਹੈਗੇ
ਹਾਂ, ਹਰਸ਼ਦ ਮਹਿਤਾ।
ਨਾ ਨਾ ਗੇਟ ਗੇਟ ਗੂਟ ਹੋਰਾਂ ਦਾ ਗੇਟ ਹੁਣ ਲਾ ਦਾਂਗੇ ਜਦੋਂ ਅਸੀਂ ਆ ਕੇ ਮਾਰਕੀਟ 'ਚ, ਉਹਦਾ ਗੇਟ ਗੂਟ ਜੇ ਲਾ ਕੇ ਵਗ ਜਾਣਗੇ ਆਪਦੇ ਨਾ।
ਨੇ ਥੋੜੇ ਜਿਹੇ।
ਫਿਰ ਚੱਲੀਏ ਫਿਰ।
ਉਹ ਉਹ ਪਠ ਉਹ ਪਠਾਨ ਚ ਰਹਿੰਦਾ ਅੱਜ ਕੱਲ ਇਹ।
ਹੈਗਾ ਹਰਸ਼ਦ ਮਹਿਤਾ ਇਹ।
ਉਹ ਉਹ ਆਇਆ, ਅ, ਅ, ਰੰਗ ਬਦਲਨੇ ਪੈਂਦੇ ਨੇ ਕਈ ਵਾਰ, ਦੁਬਈ ਜਾਣਾ ਪੈਂਦਾ ਹੈ, ਕਦੇ ਸਾਊਦੀ ਅਰਬ ਜਾਣਾ ਪੈਂਦਾ ਹੈ,
ਮੇਰੇ ਜੇਠ ਦੀਆਂ ਦਸਤਾਰਾਂ ਨੇ।
ਦਸਤਾਰਾਂ ਨੇ ਦਿੱਤੇ ਰੰਗ ਬਦਲ।
ਅੱਡ ਅੱਡ ਕੰਟਰੀਆਂ ਜਾਣਾ ਪੈਂਦਾ ਹੈ।
ਸਾਰਾ ਘਪਲਾ ਜਿਹੜਾ ਕਰਿਆ ਇਹਨੇ ਆਪ ਹੀ ਆਰਬੀਆਈ ਨਾਲ।
ਤਿਜੋਰੀ ਇੱਥੇ ਹੀ ਪਈ ਆ, ਆਪਾਂ ਬਾਹਰੇ ਕਿਤੇ ਰੱਖੀ ਨਹੀਂ ਹੈਗਾ ਸੋਨਾ ਵੀ ਕਿਤੇ ਕੋਈ ਚੋਰੀ ਹੋ ਜਾਏ, ਢਿੱਡ 'ਚ ਹੀ ਪਿਆ ਸਾਰਾ।
ਪੱਕਾ ਹੀ ਫਿੱਟ ਕਰ ਰੱਖਿਆ।
ਦੋ ਡਲੀਆਂ ਤਾਂ ਇਹ ਹੱਥ ਲੜ ਕੇ ਖਾ ਜਾਂਦਾ ਸੀ ਸੋਨੇ ਦੀਆਂ, ਮੁਰਗੇ ਵਾਂਗੂ ਦਾਣਾ ਪਾਉਣਾ ਪੈਂਦਾ ਇਹਨੂੰ।
ਸਹੀ ਗੱਲ ਹੈ।
ਅੱਜ ਥੋੜਾ ਪ੍ਰੋਗਰਾਮ ਖਰਾਬ ਕਰ ਤੇ ਮੈਂ ਕਿਤੇ ਨਿਕਲਣਾ ਨਾ ਜਾਣਾ।
ਆਹ ਸਾਡਾ ਓਵਾਨੀ, ਉਹ ਅਨੰਤ ਅੰਬਾਨੀ ਪਤਲਾ ਹੋ ਗਿਆ।
ਨਾ ਬਾਈ, ਵੱਡਾ ਹੋ ਗਿਆ ਥੋੜਾ ਜਿਹਾ।
ਆਓ ਯਾਰ।
ਅਨੰਤ ਅੰਬਾਨੀ ਹੈ
ਇਹ ਰਾਣਾ ਯਾਰ, ਇਹ ਵੀ ਬੰ- ਬੰਦਾ ਘੈਂਟ ਆ ਬਾਈ। ਇਹਦੀ ਵੀ ਸਟਾਰਟਿੰਗ ਆ ਬਈ, ਇਨਵੈਸਟਮੈਂਟ ਸ਼ੁਰੂ ਕਰਤੀ ਇਹਨੇ ਕਰਨੀ।
ਇਹ, ਉਹ ਹੈਗਾ ਟਰੰਪ।
ਠੀਕ ਹੈ, ਇਹਦਾ ਸਮਝੌਤੀ ਕਰਾਉਂਦਾ ਇਕੱਲੇ।
ਨਾ, ਇਹ ਕਹਿੰਦਾ ਮੈਂ ਕੈਮਰਿਆਂ ਦਾ ਸਮਾਨ ਪਾ ਰਿਹਾ ਬਈ ਆਪਦਾ,
ਠੀਕ ਹੈ, ਦੁਕਾਨ ਆ।
ਸਰਪੰਚ
ਵਧੀਆ ਮਹਿੰਗੇ ਕੈਮਰੇ ਲੈ ਕੇ ਆਊਗਾ ਇਹ ਹੁਣ।
ਫੁੱਲ ਕੈਮਰੇ ਘੈਂਟ ਆਉਣਗੇ ਅੱਗੇ ਅੱਗੇ ਦੇਖੇ।
ਹਰਿਆਣੇ ਤੋਂ ਲੈ ਕੇ ਆਏਗਾ ਨਾ?
ਮੈਂ ਰਾਤ ਨੂੰ ਵੀ ਤੈਨੂੰ ਦਿਖਾਣ ਗਈ ਸੀ ਕੈਮਰੇ ਲੈ ਕੇ ਆਵਾਂਗੇ।
ਦੱਸ ਤੇਰਾ ਮੋਬਾਈਲ ਦੀ, ਦੱਸ ਤੇਰਾ ਮੋਬਾਈਲ ਦੀ।
ਬਸ ਠੀਕ ਹੈ।
ਓਏ ਪਰਸੂ ਤੇਰੇ ਮੋਬਾਈਲ ਚੋਂ ਪਿਆ ਨਹੀਂ ਡਾਟਾ ਬਈ। ਪੈ ਗਿਆ ਬਈ, ਨੌ ਵੀਡੀਓ ਪਈਆਂ ਨੇ। ਮੇਰੇ ਕੋਲ ਕਾ ਨਹੀਂ ਆਈ ਉਦੋਂ ਸ਼ੋਅ ਤਾਂ ਕਰ ਗਿਆ ਸੀ ਬਈ।
ਹੋ ਗਈ ਆਪਣੀ ਇਨਵੈਸਟਮੈਂਟ, ਹੋ ਗਈ ਸਾਰਿਆਂ ਦੀ? ਕੋਈ ਰਹਿਤਾ ਨਹੀਂ ਤਾਂ ਕੋਈ ਹਜ਼ਾਰ ਦੋ ਹਜ਼ਾਰ ਜੇਬ ਚ ਨਹੀਂ।
ਸ਼ੋਅ ਕਰੀਆਂ ਨਹੀਂ ਹੋਈ ਤੇ ਇੱਕ ਮੈਂ ਕਿੱਥੇ ਲਵਿਆ
ਲਓ ਫਿਰ ਆਪਾਂ
ਜਿਹੜੇ ਖੇਤ ਜੱਸ ਨੇ ਕਲੋਜ਼ ਕੱਢੇ ਤੇ ਉਹ
ਇਨਵੈਸਟਮੈਂਟ ਕਰਕੇ ਹਟੇ ਆਪਦੀ ਆਪਦੀ ਸਾਰਿਆਂ ਨੇ,
ਉਹ ਬਿਜ਼ਨਸ
ਉਹੀ ਤਾਂ ਹੈਗਾ ਬਈ, ਫਿਰ ਪੰਜ ਮਿੰਟ ਵਰਗੀਆਂ
ਗੱਲਾਂ ਨਾਲ ਅਸੀਂ ਕਰਤਾ ਸਾਰਾ ਕੰਮ।
ਬਿਜ਼ਨਸ
ਠੀਕ ਆ,
ਦਿਖਾਈ।
ਸਟਾਰਟ ਕਰਤੇ ਸਾਰਿਆਂ ਦੇ।
ਮੌਸਮ ਬਦਲ ਗਿਆ ਨਾ ਓਏ।
ਦੇਖਿਓ ਉਰੇ ਲਿਆ।
ਬਦਲ ਪਾਇਆ ਕਹਿ ਕੇ ਬਾਈ ਤੜਕੇ ਦਾ ਬਹੁਤ ਜ਼ੋਰ ਲੱਗਿਆ ਸੀ ਮੇਰਾ। ਹਾਂ, ਘੱਟੋ ਘੱਟ ਚਾਰ ਪੰਜ ਵਾਰ ਤਾਂ ਲੜ ਹਟਿਆ ਮੈਂ ਮੈਂ, ਅਹ, ਇਹਦੇ ਨਾਲ ਆਪਣਾ ਰੱਬ ਨਾਲ।
ਕਿਉਂ ਵੇ?
ਧੁੱਪ ਕੱਢ ਕਰਕੇ ਦੀ ਮੈਂ ਥੋੜਾ ਮੌਸਮ ਸਹੀ ਕਰ ਆਹੋ ਕਰਾਤਾ।
ਇਹ ਕਹਿੰਦਾ ਰੋਮਾਂਟਿਕ ਮੌਸਮ ਕਰ, ਕਹਿੰਦਾ ਉਹਨੇ ਕਰਤਾ ਰੱਬ ਨੇ, ਕਹਿੰਦਾ ਵੀ ਚੱਕ।
ਸੋਹਣਿਆ ਬੜਾ ਰੋਮਾਂਟਿਕ ਮੌਸਮ।
ਫਲ ਚੱਲਦੀ ਆ ਆਪਣੀ ਰੱਬ ਵਾਲਿਆਂ
ਆਇਆ ਜਿਵੇਂ ਪੈਂਦਾ।
ਸਹੀ ਗੱਲ ਹੈ।
ਸਾਡੀ ਫਸਲਾਂ ਲੰਮੀਆਂ ਪਈਆਂ
ਸੋਹਣਿਆ ਬੜਾ ਰੋਮਾਂਟਿਕ ਮੌਸਮ ਆ ਜਾਵੇ ਮੀਂਹ ਪੈਂਦਾ, ਸਾਡੀਆਂ ਫਸਲਾਂ ਲੰਮੀਆਂ ਪੈ ਗਈਆਂ, ਕਹਿਰ ਦਿਲਾਂ ਤੇ ਢਹਿੰਦਾ।
ਕਿਆ ਕਰੂੰ।
ਇਹ ਸੀਗਾ ਜਮਾਤ ਅੱਠਵੀਂ ਦਾ ਮੁੰਡਾ।
ਆ ਬਾਈ ਕੀ ਬਾਤ ਹੈ। ਅੱਜ ਤਾਂ ਬਈ ਪੂਰਾ ਗਾਣੇ ਸੁਣਾਏ ਗਏ ਨੇ, ਤੀਜਾ ਚੌਥਾ ਗਾਣਾ ਸਵੇਰ ਦਾ ਇਹਦਾ, ਜਦੋਂ ਦਿਲ ਕਰਦਾ ਉਹਦੀ ਚੱਲ ਪੈਂਦਾ ਮੈਂ
ਇੱਕ ਮੈਂ ਕਿਤੇ ਲਵੇ ਵੀ ਕੱਚ ਜਾਈਏ ਨਾ ਜਾਂਦਾ ਇਹਦਾ।
ਕਦੇ ਕਦੇ ਮੂਡ ਚ ਹੁੰਦੇ ਨੇ ਬਾਬੇ, ਕਦੇ
ਬਾਕੀ ਰਾਣਾ
ਜਸ ਮੈਂ ਕਹਿੰਦਾ
ਕਦੇ ਤੇ
ਯਾਰ ਸਿਰਾ ਬੰਦਾ ਬਈ ਆਪਣਾ, ਘੈਂਟ ਆ।
ਕਦੇ ਕਦੇ ਜੰਗਲਾਂ ਚ ਹੁੰਦੇ ਨੇ, ਕਦੇ ਕਦੇ ਮੋੜ ਚ ਹੁੰਦੇ ਨੇ,
ਕਦੇ ਕਦੇ
ਕਦੇ ਕਦੇ ਮੰਗਲਾਂ ਚ,
ਕਦੇ ਮੰਗਲ ਚ, ਕਦੇ ਜੰਗਲ ਚ।
ਕਦੇ ਆਫ ਮੂਡ ਵੀ ਹੋ ਜਾਂਦੇ ਨੇ, ਚਲੋ ਕੰਮ ਧੰਦੇ ਕਰਕੇ ਹਨਾ।
ਹਾਂ, ਹੋ ਜਾਂਦਾ ਕਦੇ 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 ਤਾਂ ਜੀ ਨਹੀਂ ਕਰਦਾ ਵੀ ਜ਼ਿੰਦਗੀ 'ਚ ਰਹਿਣਾ ਆਪਾਂ।
ਕਦੇ ਕਦੇ ਮੂਡ ਸਵਿੰਗ ਹੁੰਦੇ ਰਹਿੰਦੇ ਨੇ, ਮੂਡ ਸਵਿੰਗ ਰਹਿੰਦੇ ਨੇ ਇਹਦੇ।
ਕਈ ਵਾਰ ਤਾਂ ਜ਼ਿੰਦਗੀ ਛੱਡਣ ਨੂੰ ਜੀ ਕਰਦਾ।
ਉਹ ਆ ਜਾਂਦਾ ਪ੍ਰੋਗਰਾਮ ਆ ਜਾਂਦਾ।
ਕਦੇ ਕਦੇ
ਹੋ ਜਾਂਦਾ ਬਈ ਕਈ ਵਾਰ ਬੰਦੇ ਦੇ ਮਾਈਂਡ 'ਚ ਆ ਜਾਂਦਾ ਕੁਛ
ਕਦੇ ਕਦੇ ਮਾਸ
ਕਦੇ ਕਦੇ ਬੋਲੇ।
ਇਹੋ ਜਿਹਾ।
ਫਨ ਤੇ
ਹਾਂ, ਆ ਖੂੰਜਾ ਜਿਹਾ ਦੇਖ ਲੈ।
ਬਾਕੀ ਪਰਸੂ ਹੈਗਾ ਬਈ, ਇਹਨੂੰ ਦਬਣ ਨਹੀਂ ਦਿੰਦਾ ਪਰਸੂ, ਇਹਨੂੰ ਸਾਈਡ ਨਹੀਂ ਹੋਣ ਦਿੰਦਾ, ਘੈਂਟ ਬੰਦਾ ਪੂਰਾ।
ਦਬਣੇ ਨਹੀਂ ਦਿੰਦਾ ਨਹੀਂ ਬੜਾਨਾ ਜੱਟ ਨੂੰ, ਹਾਏ ਦਬਣੇ ਨਹੀਂ ਦਿੰਦਾ ਨਹੀਂ ਬੜਾਨਾ ਜੱਟ ਨੂੰ
ਹੂੰ ਬਨਾਨਾ ਕੇਲਾ।
ਦਬਨ ਨਹੀਂ ਦਿੰਦਾ ਨਹੀਂ ਬਗਾਨਾ ਜੱਟ ਨੂੰ।
ਬੜਾਨਾ।
ਅੱਜ ਚੱਲੀਏ ਮੰਜਾ।
ਓਏ ਇਹਦੇ ਆੜ ਉਹ ਦੇਖ
ਹੋ ਗਈ ਨਾ।
ਮੈਂ ਮੇਰਾ ਪਤਲਾ ਪੈ
ਇਹਦੀ ਅੱਖਾਂ ਦੇਖੀ, ਨੰਦ ਚ ਫੋਟੋ ਨਿਕਲ ਜਾਂਦੀ ਇਹਦੀ ਅੱਖਾਂ ਦੇ। ਓਏ ਚਾਚਾ ਜੀ, ਹੋ ਠੀਕ ਹੋ? ਉਧਰ ਪੂਰਾ ਕਿੰਨਾ ਟਾਈਮ?
ਹੁਣ ਤਾਂ ਭੇਜਤਾ ਮੈਂ ਪੂਰਾ ਚਾਲੀ ਪੰਜਾਹ ਲੱਖ, ਇਹਦੇ ਵਾਸਤੇ ਚਾਹੀਦਾ ਹੈ ਦੋ ਲੱਖ, ਜਿਹਦਾ ਬਜਟ ਛੋਟਾ ਹੈ।
ਹੂੰ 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 ਹੂੰ
ਤੂੰ ਲੈ ਲਿਆ, ਲੈ ਕੇ ਬਈ ਲੋਨ ਕਰਾ ਲਾ ਉੱਤੇ,
ਹੂੰ, ਇਹ ਵੀ ਠੀਕ ਹੈ ਬਈ।
ਗੋਲਡ ਲੋਨ, ਤੇਰੀ ਨਾਲੇ ਸੇਫਟੀ ਆਪੀ ਸਾਂਭੂ ਬੈਂਕ ਉਹ ਚੀਜ਼।
ਅੱਛਾ, ਲੋਨ ਵੀ ਹੋ ਜਾਂਦਾ?
ਹਾਂ, ਲੋਨ ਹੁੰਦਾ ਬਈ।
ਹਾਂ, ਲੋਨ ਹੁੰਦਾ ਬਾਈ ਗੋਲਡ। ਕਿੰਨੇ ਦਾ?